ਗੰਨਾ, ਇੱਖ ਜਾਂ ਕਮਾਦ, ਇਹ ਸਾਡੇ ਪੰਜਾਬ ਦਾ ਇੱਕ ਬਹੁਤ ਹੀ ਉੱਚੀ ਸੁੱਚੀ ਅਤੇ ਮਿੱਠੀ ਫਸਲ ਰਹੀ ਆ। ਆ ਮੈਂ ਆਪਣੇ ਵਿਹੜੇ ਦੇ ਵਿੱਚੋਂ ਹਰ ਸਾਲ ਵੀਹ ਪੰਜਾਹ ਗੰਨੇ ਦਾ ਇੱਕ ਮੇੜਾ ਲਾ ਲਈਦਾ ਅਤੇ ਗੰਨੇ ਚੂਪੀਦੇ ਨੇ ਜੀ। ਕਈ ਵਾਰੀ ਉਹ ਪੰਜਾਬੀ ਗੀਤ ਯਾਦ ਆ ਜਾਂਦੇ ਨੇ, ਕੁਲਫੀ ਦਾ ਕੀ ਖਾਣਾ ਚੂਪ ਲੈ ਗੰਨਾ ਨੀ, ਜਾਂ ਪੂਰੀ ਛਿੱਲ ਕੇ ਚਬਾ ਜਾ ਯਾਰਾ, ਬੁੱਲ੍ਹੀਆਂ 'ਤੇ ਚੀਰ ਆ ਗਿਆ, ਦੀਦਾਰ ਸੰਧੂ। ਆਹ ਦੇਖੋ, ਇਹ ਗੰਨੇ ਖੜ੍ਹੇ ਨੇ, ਕਾਫੀ ਉੱਚੇ ਲੰਬੇ ਹੋ ਗਏ ਹੁਣ। ਇਹ 'ਚ ਮੈਂ ਦਸ ਪੰਦਰਾਂ ਗੰਨੇ ਚੂਪ ਵੀ ਲਏ। ਉਹ ਅੱਜ ਫੇਰ ਧੁੱਪ ਨਿਕਲੀ ਆ ਅਤੇ ਕੋਸ਼ਿਸ਼ ਕੀਤੀ ਆ ਵੀ ਚੱਲ ਚਾਰ ਗੰਨੇ ਚੂਪ ਕੇ ਦੇਖੀਏ। ਸੋ ਮਿੱਤਰੋ, ਇਹ ਹੁਣ ਗੱਲਾਂ ਬਾਤਾਂ ਰਹਿ ਗਈਆਂ ਨੇ ਅਤੇ ਹੁਣ ਉਹ ਗੱਲਾਂ ਤਾਂ ਰਹੀਆਂ ਨਹੀਂ, ਪਰ ਫਿਰ ਵੀ ਗੰਨਾ ਕਿਤੇ ਨਾ ਕਿਤੇ ਚੂਪ ਲਈਦਾ। ਇਹ ਗੰਨਾ ਹੈ ਤਾਂ ਕੈੜਾ ਬਹੁਤ, ਪਰ ਮਿੱਠਾ ਬਹੁਤ ਆ ਮਿੱਤਰੋ। ਕਮਾਲ ਦੀ ਰਸ ਹੈ ਇਹਦੇ ਵਿੱਚ, ਇਸ ਗੰਨੇ 'ਚ। ਉਹ ਰੱਖੇ ਨੇ ਟੋਟੇ ਕੁਝ, ਉਹਨੂੰ ਵੀ ਦੇਖਦੇ ਹਾਂ ਫਿਰ। ਆਹ ਚੂਪ ਲਈਏ ਜੀ। ਜੇ ਕਿਸੇ ਨਿਆਣੇ ਨੂੰ ਕਹੀਦਾ ਵੀ ਆ ਜਾ ਓਏ ਗੰਨਾ ਚੂਪ ਲਾ, ਉਹ ਕਹਿੰਦਾ ਬਾਪੂ ਗੰਨਾ ਖਾਂਦਾ, ਬਾਪੂ ਮੇਥੋਂ ਤਾਂ ਇਹ ਗੰਨਾ ਖਾਧਾ ਨਹੀਂ ਜਾਂਦਾ। ਚੂਪਦਾ ਨਹੀਂ ਕਹਿੰਦੇ, ਨਾ ਚੂਪਣਾ ਕਹਿੰਦੇ ਨੇ। ਬਸ ਫਿਰ ਆਪੇ ਥੋੜ੍ਹਾ ਬਹੁਤਾ ਇਹ ਕੰਮ ਕਰ ਲਈਦਾ। ਹੁਣ ਦੋ ਚਾਰ ਕੁ ਗੰਨੇ ਵੱਢੇ ਤੇ ਹੁਣ ਚੂਪਦੇ ਹਾਂ।
ਹੁਣ ਵੈਸੇ ਦੰਦ ਤਾਂ ਨਹੀਂ ਉਹਨਾਂ ਕੰਮ ਕਰਦੇ, ਪਰ ਫਿਰ ਵੀ ਪੰਗਾ ਲੈ ਲਈਦਾ। ਆਹ ਚੂਪ ਰਹੇ ਹਾਂ, ਦੇਖਦੇ ਹਾਂ ਕੀ ਬਣਦਾ। ਬਸ ਇੰਨੀ ਕੁ ਮੇਰੀ ਬਾਤ ਮਿੱਤਰੋ, ਵੀ ਉੱਪਰੋਂ ਪੈ ਗਈ ਰਾਤ, ਮੈਨੂੰ ਗੰਨਾ ਚੂਪਣ ਦਿਓ ਅਤੇ ਤੁਸੀਂ ਕਰੋ ਇੰਜੋਏ।